ਪਰਮਿੰਦਰ ਸਿੰਘ ਗਿੱਲ। ਐਸਜੀਪੀਸੀ ਸਰਟੀਫਿਕੇਟ ਦਿੰਦੀ ਆ, ਈਰਖਾ ਭਰੀ ਬਕੜਵਾ ਕਰਨ ਵਾਲੇ ਸਿਰ ਫਿਰੇ ਦੁਸ਼ਟ। ਬਕੜਵਾ, hysterical nonsense uncontrolled wild talk, ਬਕਵਾਸ ਤੋਂ ਵੀ ਉੱਪਰਲੀ ਬਕਵਾਸ। ਐਸਜੀਪੀਸੀ ਜਨਰਲ ਇਜਲਾਸ ਬਾਈ ਮਾਰਚ ਉੱਨੀ ਸੌ ਚੁਰਾਨਵੇਂ ਦਾ ਮਤਾ ਕਿਹਨਾਂ ਵਾਸਤੇ? ਜੋ ਪੰਥ ਦੇ ਸਰਮੌਰ ਤਖਤਾਂ, ਪੰਥਕ ਜਥੇਬੰਦੀਆਂ ਜਾਂ ਪੰਥਕ ਲੀਡਰਸ਼ਿਪ ਪ੍ਰਤੀ ਊਲ ਜਲੂਲ ਜਾਂ ਕੂੜ ਕੁਫਰ ਕਹਿਣ ਵਾਲਿਆਂ ਵਾਸਤੇ ਮਤਾ ਕਹਿੰਦਾ, ਅਸੀਂ ਨੋਟਿਸ ਤਾਂ ਨਹੀਂ ਲਿਆ ਕਿ ਅਸੀਂ ਸਮਝਦੇ ਹਾਂ ਇਹ ਈਰਖਾ ਭਰੀ ਬਕੜਵਾ ਕਰਨ ਵਾਲੇ ਸਿਰ ਫਿਰੇ ਦੁਸ਼ਟ ਨੇ। ਅੱਜ ਇਹ ਵਰਤਾਰਾ ਅਸੀਂ ਲਾਈਵ ਦੇਖ ਰਹੇ ਹਾਂ। ਗਰੇਵਾਲ ਸਾਹਿਬ, ਬਾਣੀ ਪੜ੍ਹਨ ਵਾਲੇ ਸਿੱਖ ਦੇ ਬੋਲ ਇੰਨੇ ਨਫ਼ਰਤ ਔਰ ਹੰਕਾਰ ਵਾਲੇ ਨਹੀਂ ਹੋ ਸਕਦੇ। ਛਟਾਂਕੀ ਦਾ ਪ੍ਰਧਾਨ, ਮੂੰਹ ਤੋਂ ਮੱਖੀ ਨਹੀਂ ਉੱਡਣੀ। ਐਨ ਕੇ ਸ਼ਰਮਾ ਜੀ, ਘਟੀਆ ਬੰਦਾ ਕਿਹਨੂੰ ਕਹਿ ਰਹੇ ਹੋ? ਸਾਡੇ ਵਾਸਤੇ ਸਾਡੇ ਸਾਬਕਾ ਜਥੇਦਾਰ ਸਾਹਿਬਾਨਾਂ ਦਾ ਸਨਮਾਨ ਸਾਬਕਾ ਰਾਸ਼ਟਰਪਤੀ ਤੋਂ ਵੀ ਕਿਤੇ ਉੱਪਰ ਦਾ ਪ੍ਰੋਟੋਕੋਲ ਆ। ਜੇ ਕੋਈ ਗਲਤੀ ਵੀ ਚਿਤਾਰਨੀ ਆ ਤਾਂ ਸ਼ਬਦ ਤੇ ਨਾਮ ਤਾਂ ਅਦਬ ਨਾਲ ਲਓ। ਇੱਕ ਵੱਡੇ ਪੰਥ ਦੇ ਵਿਦਵਾਨ ਮਹਾਂਪੁਰਖ ਸੰਤ ਬਾਬਾ ਲਾਭ ਸਿੰਘ ਜੀ ਦੇ ਡਿਫਰੈਂਸ ਸੀ ਇੱਕ ਪੰਥ ਦੀ ਜਥੇਬੰਦੀ ਦੇ ਬਹੁਤ ਵੱਡੇ ਮੁਖੀ ਨਾਲ। ਕਿਸੇ ਨੇ ਉਹਨਾਂ ਦਾ ਜਥੇਦਾਰ ਸਾਹਿਬ ਦਾ ਨਾਂ ਕੱਲਾ ਲੈਤਾ ਬਿਨਾਂ ਜਥੇਦਾਰ ਸਾਹਿਬ ਕਹੇ। ਬਾਬਾ ਜੀ ਨੇ ਕਿਹਾ, ਨਾ ਭਾਈ, ਜਿਹੇ ਜਿਹੇ ਵੀ ਨੇ ਨਾਮ ਅਦਬ ਨਾਲ ਲਓ, ਕਿਉਂਕਿ ਅਸੀਂ ਸੰਸਥਾ ਦਾ ਅਦਬ ਬਰਕਰਾਰ ਰੱਖਣਾ ਔਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਅਦਬ ਰੋਲ ਰਹੇ ਹਾਂ। ਹੈਰਾਨੀ ਦੀ ਗੱਲ ਤਾਂ ਇਹ ਆ ਵੀ ਤੁਹਾਡੇ ਮੁਖੀ ਤੁਹਾਡੇ ਵਿੱਚ ਬੈਠੇ ਨੇ ਔਰ ਉਹ ਨੋਟਿਸ ਨਹੀਂ ਲੈ ਰਹੇ। ਜਾਂ ਤਾਂ ਫਿਰ ਇਹ ਵੀ ਹੋ ਸਕਦਾ ਵੀ ਤੁਹਾਡੇ ਬੋਲਾਂ ਨੂੰ ਉਹ ਇਸ ਮਤੇ ਦੀ ਰੋਸ਼ਨੀ ਦੇ ਵਿੱਚ ਦੇਖ ਰਹੇ ਹੋਣ ਵੀ ਊਲ ਜਲੂਲ ਕੂੜ ਕੁਫਰੇ ਬੋਲ ਰਹੇ ਨੇ, ਫਿਰ ਤਾਂ ਤੁਹਾਨੂੰ ਵੀ ਉਸੇ ਰੋਸ਼ਨੀ ਦੇ ਵਿੱਚ ਉਹ ਸਿਰ ਫਿਰੇ ਦੁਸ਼ਟੇ ਦੇਖ ਰਹੇ ਹੋਣਗੇ। ਪੁੱਛ ਲਿਓ। ਸਿੱਖੋ, ਤੁਸੀਂ ਤਾਂ ਸਾਹਮਣੇ ਬੈਠੇ ਇੰਨੀ ਕੁ ਜੁਰਤ ਰੱਖਿਆ ਕਰੋ, ਜਿੱਥੇ ਗੱਲ ਪੰਥਕ ਮਰਿਆਦਾ, ਪ੍ਰੋਟੋਕਾਲ, ਪੰਥਕ ਜਥੇਬੰਦੀਆਂ ਜਾਂ ਸ਼ਖਸੀਅਤਾਂ ਦੇ ਮਾਣ ਸਤਿਕਾਰ ਦੀ ਹੋਵੇ। ਲੀਡਰਸ਼ਿਪ ਤੁਸੀਂ ਆਪਦੇ ਆਪ 'ਚ ਹੀ ਅੜਕ ਕੇ, ਆਪਦੀ ਛਾਂ 'ਚ ਅੜਕ ਕੇ ਡਿੱਗਣ ਲੱਗ ਪਏ, ਇਹ ਕਹਿ ਸਕਦੇ ਹਾਂ, ਹੋਰ ਤਾਂ ਕੋਈ ਅੜਿੱਕਾ ਹੈ ਨਹੀਂ। ਸਿਖਰ ਦੁਪਹਿਰੇ ਕੱਲ੍ਹ ਇੱਕ ਰਾਹੀ ਡਿੱਗਿਆ ਆਪਣੀ ਛਾਂ ਵਿੱਚ ਅੜ ਕੇ, ਆਪਦੀ ਉਹ ਛਾਂ 'ਚ, ਔਰ ਉਹ ਵੀ ਕਿਹੜੇ ਵੇਲੇ, ਜਦੋਂ ਸਿਖਰ ਦੁਪਹਿਰੇ ਉਹ ਵੀ ਨਹੀਂ ਹੁੰਦੀ। ਲੀਡਰਸ਼ਿਪ, ਜਿਹੜੇ ਦਰਵਾਜ਼ੇ ਪੰਥ ਖੋਲ੍ਹਣਾ ਚਾਹੁੰਦਾ ਉਹਨਾਂ ਨੂੰ ਬੰਦ ਨਾ ਕਰੋ।
ਪਰ ਉਹ ਉਪਰਾਲਾ ਕਰਦੇ ਹੋਏ ਕਿੱਡੀਆਂ ਵੱਡੀਆਂ ਕੁਤਾਹੀਆਂ ਹੋਈਆਂ, ਕਿੱਡੀਆਂ ਵੱਡੀਆਂ ਅਣਗਹਿਲੀਆਂ ਹੋਈਆਂ, ਉਹਦਾ ਜ਼ਿਕਰ ਮੈਂ ਜ਼ਰੂਰ ਕਰਨਾ ਚਾਹਾਂਗਾ ਕਿ ਉਹਦੇ ਨਾਲ ਪੰਜਾਬੀ ਯੂਨੀਵਰਸਿਟੀ ਜਿਹਦਾ ਸਥਾਪਿਤ ਕਰਨ ਦਾ ਜਿਹੜਾ ਮਨੋਰਥ ਹੀ ਬਹੁਤ ਵੱਡਾ ਸੀ, ਉਹਦੇ ਅਕਸ ਨੂੰ ਵੀ ਬਹੁਤ ਵੱਡੀ ਜਿਹੜੀ ਹੈ ਢਾਹ ਜਿਹੜੀ ਹੈ ਉਹ ਲੱਗੀ ਹੈ। ਕਿਉਂਕਿ ਗ੍ਰੰਥ ਤਾਂ ਭਾਈ ਕਾਹਨ ਸਿੰਘ ਨਾਭਾ ਜੀ ਉੱਨੀ ਸੌ ਤੀਹ ਦੇ ਵਿੱਚ ਪ੍ਰਕਾਸ਼ਿਤ ਹੋ ਚੁੱਕਿਆ ਉਹਨਾਂ ਦਾ ਗ੍ਰੰਥ।
ਤੇ ਜਿਹੜਾ ਬਣਿਆ ਹੋਇਆ ਇੱਕ ਗ੍ਰੰਥ ਹੈ, ਉਹਨੂੰ ਤੁਸੀਂ ਦੁਬਾਰਾ ਉਹਦਾ ਨਵੇਂ ਰੂਪ ਦੇ ਵਿੱਚ ਪੰਜਾਬੀ ਦੇ ਵਿੱਚ ਛਾਪਣਾ ਚਾਹੁੰਦੇ ਹੋ, ਉਹਦਾ ਹਿੰਦੀ ਵਰਸ਼ਨ ਤਿਆਰ ਕਰਨਾ ਚਾਹੁੰਦੇ ਹੋ, ਇੰਗਲਿਸ਼ ਵਰਸ਼ਨ ਤਿਆਰ ਕਰਨਾ ਚਾਹੁੰਦੇ ਹੋ, ਔਰ ਇੰਨਾ ਖਿਲਵਾੜ ਓਰੀਜਨਲ ਰਿਸਰਚ ਦੇ ਨਾਲ ਹੋ ਜਾਵੇ ਕਿ ਉਹਦੇ ਮਾਇਨੇ ਬਦਲ ਜਾਣ, ਇਹ ਐਟਲੀਸਟ ਇੱਕ ਯੂਨੀਵਰਸਿਟੀ ਲੈਵਲ ਦੇ ਉੱਤੇ ਜਿਹੜੀ ਪਬਲੀਕੇਸ਼ਨ ਹੈ, ਰਿਸਰਚ ਹੈ, ਉਹਨੂੰ ਇਹ ਸ਼ੋਭਾ ਨਹੀਂ ਦਿੰਦਾ। ਇਸ ਕਰਕੇ ਕਈ ਤਰ੍ਹਾਂ ਦੇ ਇਹਦੇ ਤੇ ਜਿਹੜੇ ਸਵਾਲ ਹੈ ਉੱਠਣੇ ਸ਼ੁਰੂ ਹੋ ਗਏ। ਕਰੋੜਾਂ ਰੁਪਏ ਦਾ ਇਹ ਪ੍ਰੋਜੈਕਟ ਸੀ। ਮੈਂ ਕਿਹਾ ਕਿ ਮਨਸ਼ਾ ਅੱਛੀ ਹੈ, ਮੈਂ ਮਨਸ਼ਾ ਦੇ ਉੱਤੇ ਸਵਾਲ ਨਹੀਂ ਕਰਦਾ, ਹੋਣੀ ਚਾਹੀਦੀ ਹੈ ਟਰਾਂਸਲੇਸ਼ਨ ਦੂਜੀਆਂ ਭਾਸ਼ਾਵਾਂ ਦੇ ਵਿੱਚ, ਜਿੰਨਾ ਸਾਹਿਤ ਹੈ ਉਹਦੀ ਹੋਣੀ ਚਾਹੀਦੀ। ਕਰੋੜਾਂ ਰੁਪਏ ਇਹਦੇ ਤੇ ਖਰਚੇ ਗਏ ਤੇ ਅੱਜ ਦਾ ਜਿਹੜਾ ਜਿਹੜੇ ਹੁਣ ਕੋਈ ਚੀਜ਼ ਪਬਲਿਸ਼ ਕਰਨੀ ਹੋਵੇ, ਪ੍ਰਿੰਟਿੰਗ ਦਾ ਜੋ ਸਹੂਲਤ ਹੈ, ਤੇ ਉੱਨੀ ਸੌ ਤੀਹ ਦੀ ਵੇਲੇ ਜਿਸ ਤਰ੍ਹਾਂ ਦਾ ਉਸ ਵੇਲੇ ਮੁਸ਼ਕਲ ਹਾਲਾਤ ਸੀ, ਤੇ ਅੱਜ ਸਾਰੀਆਂ ਆਧੁਨਿਕ ਸਹੂਲਤਾਂ ਹੋਣ ਦੇ ਬਾਵਜੂਦ ਜੇ ਐਡੀਆਂ ਵੱਡੀਆਂ ਗਲਤੀਆਂ ਹੋਈਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਸਾਡੇ ਵਾਸਤੇ ਕੋਈ ਨਹੀਂ ਕਿ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਜਿੰਨਾ ਆਸਾਨ ਹੋ ਗਿਆ ਹੁਣ ਪ੍ਰੂਫ ਰੀਡਿੰਗ, ਜਿੰਨਾ ਆਸਾਨ ਹੋ ਗਿਆ ਹੁਣ ਗਲਤੀ ਜੇ ਇੱਕ ਲੱਭ ਜਾਵੇ ਤੇ ਸਾਰੇ ਥਾਵਾਂ ਦੇ ਉੱਤੇ ਗਲਤੀਆਂ ਉਹ ਉਸੇ ਵੇਲੇ ਇੱਕੋ ਕਲਿੱਕ ਦੇ ਨਾਲ ਠੀਕ ਹੋ ਜਾਂਦੀਆਂ। ਤੇ ਉਹਦੇ ਵਿੱਚ ਜਦੋਂ ਤੁਸੀਂ ਇਹ ਵਰਸ਼ਨ ਛਾਪੇ ਆ ਤੇ ਹਜ਼ਾਰਾਂ ਦੀਆਂ ਵੱਡੀਆਂ ਗਲਤੀਆਂ, ਤੇ ਮੈਂ ਸਮਝਦਾ ਉਸ ਕਮੇਟੀ ਦੇ ਉੱਤੇ ਜਿਹੜੀ ਐਕਸਪਰਟਸ ਦੀ ਕਮੇਟੀ ਹੈ ਜਿਹੜੀ ਸੁਪਰਵਾਈਜ਼ ਕਰ ਰਹੀ ਸੀ ਇਸ ਸਾਰੇ ਕੰਮ ਨੂੰ, ਉਹਦੇ ਉੱਤੇ ਬਹੁਤ ਵੱਡੇ ਜਿਹੜੇ ਕੁਐਸਚਨ ਹੈ ਉਹ ਖੜੇ ਹੋ ਜਾਂਦੇ। ਔਰ ਦੂਜੀ ਗੱਲ ਹੈ ਕਿ ਵਿਦਵਾਨਾਂ ਨੇ ਜਦੋਂ ਇਹ ਮਾਰਕੀਟ ਦੇ ਵਿੱਚ ਆਏ ਵਰਸ਼ਨ, ਇਹਦੇ ਤੇ ਇਤਰਾਜ਼ ਕੀਤੇ, ਹਾਈ ਕੋਰਟ ਦੇ ਵਿੱਚ ਵੀ ਕੇਸ ਗਿਆ, ਔਰ ਇੱਥੋਂ ਤੱਕ ਜਿਹੜਾ ਇਹ ਯੂਨੀਵਰਸਿਟੀ ਨੂੰ ਮੰਨਣਾ ਪਿਆ ਕਿ ਅਸੀਂ ਇਹਨੂੰ ਬੰਦ ਕਰ ਰਹੇ ਹਾਂ, ਜਿਹੜੇ ਮਾਰਕੀਟ ਦੇ ਵਿੱਚ ਸੇਲ ਕਰਨ ਵਾਸਤੇ ਅਸੀਂ ਕਿਤਾਬਾਂ ਭੇਜੀਆਂ ਵਾਪਸ ਲੈ ਰਹੇ ਹਾਂ। ਤੇ ਫਿਰ ਇਹਨਾਂ ਕਿਤਾਬਾਂ ਨੂੰ ਜਿਹੜਾ ਹੈਗਾ ਉਹ ਇਹਨਾਂ ਦਾ ਖਤਮ ਕਰਨ ਦਾ ਜਿਹੜਾ ਫੈਸਲਾ ਉਹ ਕੀਤਾ ਗਿਆ ਕਿ ਇਹ ਅੱਗੇ ਤੋਂ ਕਿਤੇ ਵੀ ਜਿਹੜੇ ਹੈ ਅੱਗੇ ਗਾਂਹ ਨਹੀਂ ਜਾਣਗੇ, ਇਹਨਾਂ ਨੂੰ ਅਸੀਂ ਆਪਣੇ ਆਪ ਹੀ ਨਸ਼ਟ ਕਰ। ਤੇ ਹੁਣ ਜਿਹੜਾ ਨਵਾਂ ਚੰਨ ਯੂਨੀਵਰਸਿਟੀ ਨੇ ਚਾੜ੍ਹਿਆ, ਸਾਡੇ ਬਕਾਇਦਾ ਰਸਮਾਂ ਨੇ ਕਿ ਕੋਈ ਧਾਰਮਿਕ ਸਾਹਿਤ ਹੈ ਉਹਨੂੰ ਅਗਰ ਅਸੀਂ ਡਿਸਪੋਜ਼ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਬੰਧ ਬਣਾਏ ਹੋਏ। ਜੋ ਤਰੀਕਾ ਯੂਨੀਵਰਸਿਟੀ ਨੇ ਕੱਲ੍ਹ ਅਪਣਾਇਆ ਉਹ ਕਿਸੇ ਵੀ ਤਰੀਕੇ ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਮੈਂ ਇੱਥੇ ਵੀਡੀਓ ਨਹੀਂ ਦਿਖਾਉਣੀ ਚਾਹੁੰਦਾ ਕਿਉਂਕਿ ਫਿਰ ਸੰਗਤ ਦੇ ਹਿਰਦਿਆਂ ਨੂੰ ਸੱਟ ਵੱਜਦੀ ਹੈ ਕਿ ਤੁਸੀਂ ਪੰਦਰਾਂ ਵੀਹ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਮਹਾਨ ਕੋਸ਼ ਦੇ ਅੰਕ ਛਪੀਆਂ ਹੋਈਆਂ ਜਿਹੜੀਆਂ ਕਿਤਾਬਾਂ ਨੇ, ਉਹ ਗ੍ਰੰਥ ਦੀਆਂ ਤੁਸੀਂ ਟੋਆ ਪੁੱਟ ਕੇ ਵਿੱਚ ਪਾਣੀ ਪਾ ਕੇ ਤੇ ਜਿਲਦਾਂ ਲਾਹ ਕੇ ਤੇ ਪਾੜ ਕੇ ਉਹਦੇ ਵਿੱਚ ਸੁੱਟ ਰਹੇ ਹੋ, ਜਿਹਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਵੀ ਨੇ, ਜਿਹਦੇ ਵਿੱਚ ਇਤਿਹਾਸਕ ਜਿਹੜੀਆਂ ਸਥਾਨਾਂ ਦੀਆਂ ਤਸਵੀਰਾਂ ਵੀ ਨੇ, ਜਿਹਦੇ ਵਿੱਚ ਹੋਰ ਬਹੁਤ ਵਧੀਆ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਨਾਲ ਸੰਗਤ ਨੂੰ ਲਗਾਅ ਹੁੰਦਾ, ਬੜਾ ਸਤਿਕਾਰ ਹੁੰਦਾ। ਇਹ ਤਾਂ ਮੈਂ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਡਟ ਕੇ ਪਹਿਰਾ ਦਿੱਤਾ ਤੇ ਇਹ ਜਿਹੜੀ ਬੇਅਦਬੀ ਹੋ ਰਹੀ ਸੀ ਸ਼ਰੇਆਮ ਯੂਨੀਵਰਸਿਟੀ ਦੇ ਨੱਕ ਦੇ ਥੱਲੇ, ਉਹ ਬੇਅਦਬੀ ਜਿਹੜੀ ਹੈ ਉਹਨਾਂ ਨੇ ਲੋਕਾਂ ਦੇ ਸਾਹਮਣੇ, ਸੰਗਤ ਦੇ ਸਾਹਮਣੇ ਉਹ ਨੰਗੀ ਕੀਤੀ ਔਰ ਪਹਿਰਾ ਵੀ ਦਿੱਤਾ। ਮੈਨੂੰ ਵੀ ਆਪ ਸਾਡੇ ਉੱਥੇ ਦੇ ਜਿਹੜੇ ਸਾਡੇ ਪਟਿਆਲੇ ਦੇ ਅਮਨ ਰਾਠੀ ਸਾਡੇ ਸ਼ਹਿਰੀ ਪ੍ਰਧਾਨ ਵੀ ਨੇ, ਐਸਓਈ ਦੇ ਵੀ ਨੇ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਮੈਨੂੰ ਵੀ ਰਾਤੀ ਉਹਨਾਂ ਨੇ ਜਾਣਕਾਰੀ ਇਮੀਡੀਏਟਲੀ ਦਿੱਤੀ ਕਿ ਸਾਡੇ ਸਟੂਡੈਂਟਸ ਨੇ ਉੱਥੇ ਜਾ ਕੇ ਤੇ ਆਹ ਚੀਜ਼ ਫੜੀ ਹੈ ਤੇ ਵੀਡੀਓ ਵੀ ਮੇਰੇ ਨਾਲ ਸ਼ੇਅਰ ਕੀਤੀ ਕਿ ਆਹ ਹਾਲਤ ਹੈ ਕਿ ਇਸ ਲੈਵਲ ਦੀ ਬੇਅਦਬੀ ਜਿਹੜੀ ਹੈ ਉਹ ਜਿਹੜੀ ਹੈ ਇਸ ਵੇਲੇ ਉੱਥੇ ਹੋ ਰਹੀ ਹੈ। ਤੇ ਮੈਂ ਸਮਝਦਾ ਕਿ ਇਸ ਤੋਂ ਸ਼ਰਮ ਵਾਲੀ ਜਿਹੜੀ ਗੱਲ ਹੈ ਹੋਰ ਨਹੀਂ ਹੋ ਸਕਦੀ ਕਿ ਰਾਤੀ ਵੀ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਅੱਧੀ ਰਾਤ ਤੱਕ ਐਫ ਆਈ ਆਰ ਦਰਜ ਕਰਾਉਣ ਵਾਸਤੇ ਵੀ ਜਿਹੜਾ ਹੈਗਾ ਐਡੀ ਵੱਡੀ ਬੇਅਦਬੀ ਹੋਵੇ ਤੇ ਉਹਦੇ ਵਾਸਤੇ ਵੀ ਸਟੂਡੈਂਟਸ ਨੂੰ ਦੋਵੇਂ ਯੂਨੀਵਰਸਿਟੀ ਦੇ ਗੇਟ ਬੰਦ ਕਰਕੇ ਤੇ ਉੱਥੇ ਅੱਧੀ ਰਾਤ ਤੱਕ ਬੈਠਣਾ ਪਵੇ, ਇਹ ਮੈਂ ਸਮਝਦਾ ਸਰਕਾਰ ਵਾਸਤੇ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ, ਕਿਉਂਕਿ ਸਰਕਾਰ ਦਮਗਜੇ ਬਹੁਤ ਮਾਰਦੀ ਹੈ। ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਹੁਣ ਵੀਹ ਹਜ਼ਾਰ ਜਿਹੜੇ ਹੈਗੇ ਆ ਇਹ ਧਾਰਮਿਕ ਸਾਹਿਤਕ ਗ੍ਰੰਥ ਹੈ, ਵੀਹ ਹਜ਼ਾਰ ਤੁਹਾਡੇ ਆਪਣੀ ਜਿਹੜੀ ਸਰਕਾਰੀ ਯੂਨੀਵਰਸਿਟੀ ਹੈ ਉਹਦੇ ਵਿੱਚ ਟੋਏ ਪੁੱਟ ਕੇ ਪਾਣੀ ਪਾ ਕੇ ਉੱਤੇ ਪੈਰਾਂ ਨਾਲ ਲਤਾੜ ਕੇ ਉਹਦੀ ਬੇਅਦਬੀ ਕੀਤੀ ਜਾ ਰਹੀ ਹੈ। ਹੁਣ ਦੱਸੋ ਤੁਸੀਂ ਨੈਤਿਕ ਜ਼ਿੰਮੇਵਾਰੀ ਇਹਦੀ ਲੈਂਦੇ ਹੋ? ਮੈਂ ਜਿਹੜੇ ਹਾਇਰ ਐਜੂਕੇਸ਼ਨ ਦੇ ਮੰਤਰੀ ਨੇ ਹਾਲੇ ਥੋੜੇ ਦਿਨ ਪਹਿਲਾਂ ਭਾਸ਼ਾ ਵਿਭਾਗ ਜਿਹੜਾ ਉਹਦੀ ਵੱਡੀ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਗੁਨਾਹ ਕੀਤਾ ਸੀ ਕਿ ਉੱਥੇ ਭੰਗੜੇ ਪਾਏ ਸੀ, ਗਾਣੇ ਚਲਾਏ ਸੀ ਜਿਹੜੀ ਹੈ ਸ਼ਹੀਦੀ ਸ਼ਤਾਬਦੀ ਦੇ ਪ੍ਰੋਗਰਾਮ ਦੇ ਵਿੱਚ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਜਾ ਕੇ ਤੇ ਉੱਥੇ ਜਿਹੜੀ ਹੈ ਤਨਖਾਹ ਆਪਣੀ ਪੂਰੀ ਕਰਕੇ ਆਏ। ਤੇ ਮੈਂ ਉਹਨਾਂ ਨੂੰ ਪੁੱਛਣਾ ਕਿ ਅੱਜ ਇਹ ਜਿਹੜਾ ਨਵਾਂ ਕੰਮ ਤੁਹਾਡੀ ਯੂਨੀਵਰਸਿਟੀ ਨੇ ਕੀਤਾ, ਤੁਸੀਂ ਦੱਸੋ ਹੁਣ ਇਹਦੀ ਜ਼ਿੰਮੇਵਾਰੀ ਤੁਸੀਂ ਆਪਣੇ ਤੇ ਲੈਂਦੇ ਹੋ? ਮੈਂ ਹੈਰਾਨ ਹਾਂ ਕਿ ਰਾਤ ਦਾ ਬਾਈ ਨੇਮ ਪੰਜ ਛੇ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਪਰਚਾ ਦਰਜ ਹੋ ਗਿਆ, ਲੇਕਿਨ ਹਾਲੇ ਸਾਰੇ ਆਪੋ ਆਪਣੀਆਂ ਪੋਜੀਸ਼ਨਾਂ ਤੇ ਕਾਇਮ ਹੈ ਤੇ ਸਰਕਾਰ ਕਿਉਂ ਸੁੱਤੀ ਪਈ ਹੈ? ਹੁਣ ਕਿਉਂ ਬਚਾ ਰਹੇ ਹੋ? ਕਿਉਂਕਿ ਜਿਨ੍ਹਾਂ ਦੇ ਹੁਕਮਾਂ ਤੇ ਸਾਰਾ ਕੁਝ ਹੋਇਆ ਤੇ ਉਹ ਸਾਰੇ ਯੂਨੀਵਰਸਿਟੀ ਦੇ ਵਿੱਚ ਰਹਿਣਗੇ ਤੇ ਇਨਕੁਆਇਰੀਆਂ ਕਾਹਦੀਆਂ ਹੋਣਗੀਆਂ ਜੀ? ਮੁੱਢਲਾ ਅਸੂਲ ਹੁੰਦਾ ਹੈ ਕਿ ਪਹਿਲਾਂ ਇਹ ਸਾਰੇ ਅਫਸਰ ਜਿਹੜੇ ਆ ਉਹ ਤੋਂ ਪਾਸੇ ਹੋ ਜਾਣੇ ਚਾਹੀਦੇ ਸੀ।
ਇਹਦਾ ਮਤਲਬ ਸਰਕਾਰ ਕਿਤੇ ਨਾ ਕਿਤੇ ਜਿਹੜੀ ਆ ਪਿੱਛੇ ਢਾਲ ਬਣ ਕੇ ਖੜੀ ਆ ਫਿਰ ਉਹਨਾਂ ਲੋਕਾਂ ਦੀ। ਨਹੀਂ ਤਾਂ ਕਿਵੇਂ ਹੋ ਸਕਦਾ ਕਿ ਜਦੋਂ ਐਫ ਆਈ ਆਰ ਹੋ ਗਈਆਂ, ਸਾਰਾ ਕੁਝ ਹੋ ਗਿਆ, ਸਬੂਤ ਤੁਹਾਡੇ ਸਾਹਮਣੇ ਹੈ ਔਰ ਤੁਸੀਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਇੱਕ ਸ਼ਬਦ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਨੇ ਇਸ ਵਿਸ਼ੇ ਤੇ ਨਹੀਂ ਬੋਲਿਆ, ਇੱਕ ਸ਼ਬਦ ਹਾਲੇ ਤੱਕ ਕੋਈ ਜਿਹੜੇ ਹਾਇਰ ਐਜੂਕੇਸ਼ਨ ਦੇ ਮਿਨਿਸਟਰ ਨੇ ਜਿਹੜੇ ਇੱਥੇ ਅਨੰਦਪੁਰ ਸਾਹਿਬ ਨੂੰ ਹੀ ਰਿਪਰੈਜ਼ੈਂਟ ਕਰਦੇ ਆ, ਰਵਜੋਤ ਸਿੰਘ ਬੈਂਸ ਜੀ, ਇੱਕ ਸ਼ਬਦ ਹਾਲੇ ਤੱਕ ਉਹਨਾਂ ਤੋਂ ਨਹੀਂ ਆਇਆ ਕਿ ਕੀ ਅਸੀਂ ਆਪਣੇ ਤੌਰ ਦੇ ਉੱਤੇ ਅਸੀਂ ਕੀ ਕਾਰਵਾਈ ਕੀਤੀ। ਇੱਥੋਂ ਪਤਾ ਲੱਗਦਾ ਕਿ ਸਰਕਾਰ ਫੇਰ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਐਡੀਆਂ ਵੱਡੇ ਗੁਨਾਹ ਨੇ, ਗਲਤੀਆਂ ਨੇ, ਕਰੋੜਾਂ ਰੁਪਇਆ ਸਰਕਾਰ ਦਾ ਲੋਕਾਂ ਦੇ ਟੈਕਸਾਂ ਦਾ ਪੈਸਾ ਖਰਚ।